ਜਦੋਂ ਆਪਾਂ ਗੁਰੂ ਦੇ ਚਰਨਾਂ ਨੂੰ ਤੁਰਦੇ ਹਾਂ, ਕਹਿੰਦੇ ਸਹਿਸ ਕਦਮਾਂ ਗੁਰੂ, ਇੱਕ ਕਦਮ ਜੇ ਆਪਾਂ ਗੁਰੂ ਵੱਲ ਪੱਟੀਏ ਤਾਂ ਗੁਰੂ ਸਾਹਿਬ ਸੇਵਕ ਨਹੀਂ ਸੈਂਕੜਿਆਂ ਹੀ ਕਦਮ ਪੱਟ ਕੇ ਨੇੜੇ ਆਉਂਦਾ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਪਾਂ ਇੱਕ ਕਵਿਤਾ ਤੁਹਾਡੇ ਚਰਨਾਂ ਨਾਲ ਸਾਂਝੀ ਕਰੀਏ, ਉਹ ਇਦਾਂ ਦੀ ਆਵੇਗੀ ਵੀ ਤੇਰੀ ਜ਼ਿੰਦਗੀ ਦਾ ਡਾਢੇ ਹੱਥ ਰਿਮੋਟ। ਆ ਸੁਣੋ, ਬੜੀ ਰੰਗੀਨ ਕਵਿਤਾ ਮੇਰੇ ਸਾਥੀਆਂ ਤੋਂ। ਉਸ ਤੋਂ ਬਾਅਦ ਮੈਂ ਗੁਰੂ ਨਾਨਕ ਦੇਵ ਮਹਾਰਾਜ ਦਾ ਜੀਵਨ ਹੈ ਜਿਹੜਾ ਤੁਹਾਡੇ ਚਰਨਾਂ ਨਾਲ ਜਿਵੇਂ ਤੁਸੀਂ ਮੈਨੂੰ ਬਖਸ਼ਿਸ਼ ਕੀਤਾ ਉਹ ਸਾਂਝਾ ਕਰਾਂਗਾ। ਆਓ ਪਹਿਲਾਂ ਆਪਾਂ ਇੱਕ ਕਵਿਤਾ ਭਾਈਆਂ ਤੋਂ ਸਰਵਣ ਕਰੀਏ।
ਹੋਕਾ ਦਿੰਦੀ ਹੈ ਗੁਰਬਾਣੀ, ਸੁਣਦਾ ਟਾਵਾਂ ਟਾਵਾਂ, ਮੌਤ ਹਮੇਸ਼ਾ ਨਾਲ ਰਹੇ ਤੇਰੇ ਜਿਵੇਂ ਰਹੇ ਪਰਛਾਵਾਂ। ਜਿੱਥੇ ਮਰਜੀ ਬਟਨ ਦਬਾ ਕੇ, ਜਿੱਥੇ ਮਰਜੀ ਬਟਨ ਦਬਾ ਕੇ ਕਰ ਦੇਵੇ ਵਿਸਫੋਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਉਹ ਧਰਿਆ ਜਿਵੇਂ ਬਨੇਰੇ ਉੱਤੇ ਦੀਵਾ ਕਿਸੇ ਜਗਾ ਕੇ, ਤੇਜ਼ ਹਵਾ ਦਾ ਬੁੱਲਾ ਰੱਖ ਦਿਊ ਪਲ ਦੇ ਵਿੱਚ ਬੁਝਾ ਕੇ। ਹੋ ਤੇਲ ਘਿਓ ਦੀ ਭਾਵੇਂ ਉਸ ਨੂੰ, ਤੇਲ ਘਿਓ ਦੀ ਭਾਵੇਂ ਉਸ ਨੂੰ ਆਉਣ ਦਈ ਨਾ ਤੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਸਤਿਗੁਰ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਬੇਕਿਰਕ ਹੈ ਮੌਤ ਕਲੈਣੀ, ਕਿਰਕ ਕਰੇ ਨਾ ਭੋਰਾ, ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ, ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ। ਹੈ ਵਿੱਚ ਰੇਂਜ ਦੇ ਜਦੋਂ ਆ ਗਿਆ, ਵਿੱਚ ਰੇਂਜ ਦੇ ਜਦੋਂ ਆ ਗਿਆ, ਭੰਨ ਦੂ ਵਾਂਗ ਖਰੋਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਉਹ ਚਾਰ ਕ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ, ਕਰ ਕਰ ਹੇਰਾ ਫੇਰੀ। ਹੋ ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ, ਨਿਗਾਹ ਬਦਲ ਗਈ ਤੇਰੀ। ਚਾਰ ਕ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ। ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ। ਹੋ ਤੈਨੂੰ ਰੋਕਣ ਵਾਲੀ ਤਾਕਤ, ਤੈਨੂੰ ਰੋਕਣ ਵਾਲੀ ਪਾਵਰ, ਖੜੀ ਐ ਕਸੀ ਲੰਗੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਸਤਿਗੁਰ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਤਨ ਦੇ ਅੰਦਰ ਜਾਨ ਜੋ ਤੇਰੇ, ਇਹ ਤਾਂ ਚੀਜ਼ ਬਗਾਨੀ ਓ ਸੱਜਣਾ, ਇਹ ਤਾਂ ਚੀਜ਼ ਬਗਾਨੀ। ਅਮਾਨਤ ਵਿੱਚ ਖਿਆਨਤ ਕਰਕੇ ਕਰਨਾ ਬੇਈਮਾਨੀ ਤੂੰ ਬੰਦਿਆ, ਕਰਨਾ ਬੇਈਮਾਨੀ। ਹੋ ਫੋਰ ਟਵੰਟੀ ਧਾਰਾ ਲੱਗ ਜੂ, ਫੋਰ ਟਵੰਟੀ ਧਾਰਾ ਲੱਗ ਜੂ, ਲਿਖਣੀ ਜਦੋਂ ਰਿਪੋਰਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਉਹ ਪਰਮ ਪਿਤਾ ਦੇ ਰਹਿ ਜਾ ਮੇਵੇ ਮੱਥੇ ਲੱਗਣ ਜੋਗਾ, ਹੋ ਨਾਲ ਚਰਨ ਦੇ ਰਲ ਕੇ ਚੱਠਿਆ ਤੂੰ ਚੁਗ ਸੱਚ ਦਾ ਝੋਗਾ।
ਹੋ ਪਰਮ ਪਿਤਾ ਦੇ ਰਹਿ ਜਾ ਮੇਵੇ ਮੱਥੇ ਲੱਗਣ ਜੋਗਾ, ਨਾਲ ਚਰਨ ਦੇ ਲੜ ਕੇ ਸੁਖਿਆ ਤੂੰ ਚੁਗ ਸੱਚ ਦਾ ਚੋਗਾ।
ਓ ਸ਼ਮਲੇ ਵਾਲਿਆ ਤੂੰ ਵੀ ਕਹਿ ਦੇ, ਸ਼ਮਲੇ ਵਾਲਿਆ ਹੁਣ ਤਾਂ ਕਹਿ ਦੇ,
ਸਤਿਗੁਰ ਤੇਰੀ ਓਟ ਤੇਰੀ ਉਹਦੇ ਹੱਥ ਰਿਮੋਟ
ਤੇਰੀ ਜ਼ਿੰਦਗੀ ਦਾ, ਤੇਰੀ ਜ਼ਿੰਦਗੀ ਦਾ,
ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਤੇਰੀ ਜ਼ਿੰਦਗੀ ਦਾ ਹੋ।
ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ।